ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, ਮੈਂ ਤੁਹਾਡਾ Desi Jatt। ਤੇ ਜੇ ਮੈਂ ਵੀਡੀਓ ਨਾ ਬਣਾਉਂਦਾ ਤਾਂ ਮੇਰੇ ਪਿੰਡ ਦਿਆਂ ਨੇ ਵੀ ਯਕੀਨ ਨਹੀਂ ਮੰਨਣਾ ਤੀ ਮੇਰਾ ਵੀ ਐਂ ਵੀ ਹੋ ਸਕਦਾ। ਤੇ ਜਿਹੜੇ ਏਰੀਏ ਦੇ ਵਿੱਚ ਅਸੀਂ ਫਿਰਦੇ ਹਾਂ ਖਡੂਰ ਸਾਹਿਬ ਕਣੀ, ਤੇ ਮਿੱਤਰੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਜਿੱਥੇ ਤੱਕ ਜਾਂਦੀ ਹੈ, ਕੱਲੀ ਮੱਕੀ ਹੋਈ ਮੱਕੀ ਹੈ ਯਾਰ। ਇਹ ਦੇਖ ਕੇ ਤਾਂ ਇੱਥੇ ਐਂ ਲੱਗਦਾ ਵੀ ਇਹਨਾਂ ਨੇ ਮਾਈ ਦੇ ਲਾਲਾਂ ਨੇ ਵੀ ਉਹ ਬੀਜੀ ਨਹੀਂ ਹੋਣੀ ਯਾਰ ਕਣਕ। ਘੱਟੋ ਘੱਟ 2-200 ਕਿੱਲਾ, 3-300 ਕਿੱਲਾ, 5-500 ਕਿੱਲਾ ਇਕੱਠਾ ਇਕੱਠਾ ਮੱਕੀ ਦਾ ਵੀਰੇ, ਵਿੱਚ ਗੈਪ ਵੀ ਕਿਤੇ ਨਜ਼ਰ ਨਹੀਂ ਆਉਂਦਾ। ਆਹ ਦੇਖ ਲਓ, ਕਿਤੇ ਤੁਹਾਨੂੰ ਗੈਪ ਭੋਰਾ ਵੀ ਨਜ਼ਰ ਨਹੀਂ ਆਉਂਦਾ ਹੈਗਾ ਵੀ ਚੱਲ ਕਿੱਲਾ ਅੱਧੇ ਕਿੱਲੇ ਦੀ ਫਾਸਲੇ ਨਾਲ ਛੱਡ ਕੇ ਬੀਜੀ ਹੋਵੇ, ਕਿਸੇ ਘਰ ਨੇ ਨਾ ਬੀਜੀ ਹੋਵੇ। ਮੇਰੇ ਆਪਦੇ ਵੀ 2 ਕਿੱਲੇ ਲਾਏ ਹੋਏ ਆ, ਮਿੱਤਰ ਯਾਰਾਂ ਦੇ ਲਾਏ ਹੋਏ ਆ ਪਿੰਡ ਹੀਰੋ ਕਲਾਂ ਦੇ ਵਿੱਚ। ਤੇ ਪਰ ਇਹ ਗੱਲ ਆ ਵੀ ਤੁਸੀਂ ਹਥਿਆਰ ਨਾ ਸਿੱਟਿਆ ਕਰੋ ਵੀ ਮੱਕੀ ਯਾਰ, ਤੁਸੀਂ ਆਹ ਮੱਕੀ ਦੇਖੋ, ਜਿਹੜੇ ਬੰਦੇ ਜਿਨ੍ਹਾਂ ਦੇ 10-10 ਕਿੱਲੇ ਨੇ ਉਹਨਾਂ ਨੇ ਵੀ 10-10 ਕਿੱਲੇ ਮੱਕੀ ਝੋਕਤੀ, ਜਿਨ੍ਹਾਂ ਦਾ 100-100 ਕਿੱਲਾ ਹੋਊਗਾ, ਮੈਂ ਕਹਿਣਾ ਯਾਰ ਉਹਨਾਂ ਨੇ ਵੀ 50-50 ਕਿੱਲੇ ਮੱਕੀ ਦੇ ਲਾਏ ਹੋਣਗੇ। ਤੁਸੀਂ ਆਹ ਦੇਖੋ ਕਿੱਡੀ ਕਿੱਡੀ ਮੱਕੀ ਆ, ਆਹ ਦੇਖੋ ਜੀ, ਘੱਟੋ ਘੱਟ ਬਾਹਲਾ ਨਹੀਂ ਕਹਿੰਦਾ ਮੈਂ, ਇਹ ਮੱਕੀ ਦੇ ਵਿੱਚ ਖੜ੍ਹ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਆਹ ਮੱਕੀ ਹੈਗੀ, ਠੀਕ ਹੈ ਜੀ। ਆਹ ਛੱਲੀਆਂ ਨੇਗੀਆਂ, ਛੱਲੀਆਂ ਪੱਕੀਆਂ ਪਈਆਂ ਨੇ ਜਮਾਂ। ਤੇ ਜੇ ਆਪਾਂ ਇਹਦੇ ਵਿੱਚ ਖੜ੍ਹ ਜਾਈਏ ਨਾ, ਆਹ ਤੁਸੀਂ ਹਿਸਾਬ ਲਾ ਲਓ, ਐਂ ਉੱਪਰ ਦੇਖ ਲਓ, ਘੱਟੋ ਘੱਟ ਬਾਹਲਾ ਨਹੀਂ ਕਹਿੰਦਾ ਮੈਂ, 3-3 ਫੁੱਟ ਤਾਂ ਮੇਰੇ ਹੱਥ ਤੋਂ ਉੱਚੀ ਖੜ੍ਹੀ ਆ ਮੱਕੀ, 3-3 ਫੁੱਟ। ਇਹਦੇ ਵਿੱਚ ਉਹ ਆ ਨਾ ਇੱਧਰ ਪਹੀ ਉੱਚੀ ਆ। ਤੇ ਛੱਲੀਆਂ ਦੇਖੋ, ਆਹ ਦੇਖੋ ਛੱਲੀਆਂ, ਦੇਖੋ ਕਿੱਡੀਆਂ ਕਿੱਡੀਆਂ ਛੱਲੀਆਂ ਨੇ। ਪਰ ਯਾਰ ਮੈਂ ਇੱਕ ਗੱਲ ਮੰਨ ਗਿਆ ਨਾ, ਇਹ ਮੱਕੀ ਦੇ ਵਿੱਚ ਕੋਈ ਹਰਾ, ਨਾ ਕੱਖ, ਨਾ ਕੋਈ ਖੱਬਲ, ਨਾ ਕੋਈ ਘਾਹ ਫੂਸ, ਕੁਛ ਵੀ ਨਹੀਂ ਹੈਗਾ। ਵੀ ਜੀ ਕਮਾਲ ਦੀ ਗੱਲ ਇਹ ਆ ਵੀ ਇੰਨੀ ਮੱਕੀ ਯਾਰ ਇਸ ਏਰੀਏ ਦੇ ਵਿੱਚ ਕੱਲੀ ਮੱਕੀ ਹੋਈ ਮੱਕੀ ਆ। ਦੇਖੋ ਕੱਲੀ ਮੱਕੀ ਆ ਬਾਈ। ਤੇ ਐ ਮੰਨ ਲਓ ਵੀ ਇਕੱਠੇ 2-200 ਕਿੱਲਾ, 4-400 ਕਿੱਲਾ, 5-500 ਕਿੱਲਾ ਆਉਂਦਾ, ਵਿੱਚ ਦੀ ਗੈਪ ਵੀ ਨਹੀਂ ਪੈਂਦਾ ਹੈਗਾ। ਤੇ ਆਹ ਦੇਖ ਲਓ ਜੀ, ਹੁਣ ਤੁਸੀਂ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਜਿਹੜੇ ਬੰਦੇ ਦਿਲ ਸਿੱਟੇ ਜਾਂਦੇ ਆ ਨਾ ਵੀ ਹਾਂ ਯਾਰ ਵੀ ਆਪਾਂ ਮੱਕੀ ਬੀਜੀ ਖੜ੍ਹੇ ਆ, ਪਲੂਗੀ ਪਤਾ ਨਹੀਂ ਨਾ, ਕਿੱਥੇ ਭਣੋਈਆ ਲਾ ਲਈ, ਤੇ ਮਾੜੇ ਦਿਲ ਵਾਲਾ ਮੱਕੀ ਨਹੀਂ ਬੀਜ ਸਕਦਾ, ਆਪਣੀ ਆਮ ਕਹਾਵਤ ਹੈ। ਪਰ ਨਹੀਂ ਯਾਰ, ਤੇ ਇਹ ਏਰੀਏ ਤੋਂ ਪਤਾ ਲੱਗਦਾ ਬਾਬੇ ਮੱਕੀ ਦੇ ਵਿੱਚ ਕੋਈ ਗੱਲਬਾਤ ਤਾਂ ਹੋਊਗੀ। ਜੇ ਐਤਕੀ ਨਹੀਂ ਰੇਟ ਆਇਆ, ਗਾਹਾਂ ਨੂੰ ਸਹੀ। ਇਹ ਬੰਦੇ ਕਿਸੇ ਉਮੀਦ ਤੇ ਤਾਂ ਯਾਰ ਬੀਜ ਰਹੇ ਆਗੇ। ਮੈਂ ਇਹ ਵੀ ਪੁੱਛ ਗਿੱਛ ਕਰੀ ਆ ਉਰੇ ਬਾਈਆਂ ਤੋਂ, ਕਹਿੰਦੇ ਬਾਈ ਉਰੇ ਕਿਸੇ ਸਾਲ ਵੀ ਇਹ ਨਹੀਂ ਹੈਗਾ ਵੀ ਮੱਕੀ ਨਾ ਬੀਜੀ ਹੋਵੇ ਸੀ, ਵੀ ਨਾ ਬੀਜੀ ਹੋਵੇ ਮੱਕੀ। ਆਹ ਦੇਖੋ, ਹੁਣ ਤੁਹਾਨੂੰ ਉੱਚੀ ਜਗ੍ਹਾ 'ਚ ਖੜ੍ਹ ਕੇ ਦਿਖਾਉਣੇ ਆ। ਮੱਕੀ ਦਾ ਕੱਦ ਤਾਂ ਘੱਟੋ ਘੱਟ 15-15 ਫੁੱਟ ਦਾ ਹੈ। ਤੇ ਆਹ ਦੇਖੋ, ਉਰੋਂ ਤੁਸੀਂ ਨਜ਼ਰ ਮਾਰ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ।
ਦੇਖੋ, ਤੁਹਾਨੂੰ ਆਮ ਕਿਤੇ ਨਜ਼ਰ ਆਉਂਦਾ ਆਲੇ ਦੁਆਲੇ ਵੀ ਕਿਤੇ ਮੱਕੀ ਨਾ ਦੀਂਦੀ ਹੋਵੇ? ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਸਾਰੇ ਦੋਸਤ। ਦੇਖੋ, ਤੁਹਾਡੇ ਲਈ ਵੀਡੀਓ ਬਣਾਉਣੇ ਆਗੇ ਤੇ ਸਾਰੇ ਕਿਤੇ ਜਾ ਕੇ ਤੇ ਦੂਰ ਦੂਰ ਤੱਕ ਹੌਸਲਾ ਦਿਆ ਕਰੋ ਸ਼ੇਅਰ ਕਰਕੇ ਤੁਹਾਡਾ ਬੱਚਿਆਂਗੇ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ।